ਹੋਈ ਹੈ। ਬੱਚੇ ਖੇਡ ਰਹੇ ਸੀ ਆਪਣੇ ਤੇ ਦੀਵਾਰ ਡਿੱਗੀ ਹੈ। ਹਾਂਜੀ।
ਹਾਂਜੀ।
ਖੇਡਾਂ ਨਾਲ ਡਿੱਗੀ ਜਾਂ ਕੰਮ ਕਰਾਇਆ ਜਾ ਰਿਹਾ ਸੀ?
ਨਹੀਂ ਨਹੀਂ, ਕੰਮ ਨਹੀਂ ਕਰਾਇਆ ਜੀ, ਛੋਟੇ ਬੱਚੇ ਆ, ਸੱਤ ਸਾਲ ਦੇ ਬੱਚੇ ਨੇ ਕੀ ਕੰਮ ਕਰਨਾ? ਉਹ ਤਾਂ ਖੇਡ ਰਹੇ ਸੀ ਆਪਣੇ ਮਾਂ ਪਿਓ ਦੇ ਮਗਰ।
ਇੱਕ
ਮਾਂ ਪਿਓ ਦਾ ਕੰਮ ਕਰ ਰਿਹਾ ਸੀ ਤੇ
ਹਾਂਜੀ ਭਾਈ, ਤੁਹਾਡਾ ਨਾਮ ਕੀ ਹੈ?
ਨਾ, ਇੱਧਰ ਕਰਨੇ।
ਹਾਂਜੀ, ਲਖਵਿੰਦਰ ਸਿੰਘ।
ਹਾਂਜੀ, ਤੁਸੀਂ ਇਸ ਭੱਠੇ ਤੇ ਮੁਨੀਮ ਜੇ?
ਹਾਂਜੀ।
ਅੱਜ ਕਿਵੇਂ ਵਾਕਿਆ ਵਾ ਜਿਹੜਾ ਅੱਜ ਦਾ ਵਾਕਿਆ, ਉਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਜੀ?
ਹਾਂਜੀ। ਕਹਿਣਾ ਕਿੰਨੇ ਜੀ ਮਾੜੀ ਹੋਈ ਆ, ਮੰਦਭਾਗੀ ਹੋਈ ਆ ਜੀ। ਬੱਚੇ ਖੇਡ ਰਹੇ ਸੀ ਆਪਣੇ ਤੇ ਦੀਵਾਰ ਡਿੱਗੀ ਆ। ਹਾਂਜੀ।
ਹਾਂਜੀ।
ਖੇਡਾਂ ਨਾਲ ਡਿੱਗੀ ਜਾਂ ਕੰਮ ਕਰਾਇਆ ਜਾ ਰਿਹਾ ਸੀ?
ਨਹੀਂ ਨਹੀਂ, ਕੰਮ ਨਹੀਂ ਕਰਾਇਆ ਜੀ, ਛੋਟੇ ਬੱਚੇ ਆ, ਸੱਤ ਸਾਲ ਦੇ ਬੱਚੇ ਨੇ ਕੀ ਕੰਮ ਕਰਨਾ? ਉਹ ਤਾਂ ਖੇਡ ਰਹੇ ਸੀ ਆਪਣੇ ਮਾਂ ਪਿਓ ਦੇ ਮਗਰ ਤੇ ਦੀਵਾਰ ਡਿੱਗੀ ਅਚਾਨਕ।
ਇੱਕ ਹਾਂਜੀ।
ਹਾਂਜੀ, ਤੇ ਉਹ ਥੱਲੇ ਆ ਗਏ।
ਕਿੰਨੇ ਬੱਚੇ ਸੀ?
ਦੋ ਬੱਚੇ।
ਕਿੰਨੀ ਕਿੰਨੀ ਏਜ, ਕੋਈ ਪਤਾ ਕੋਈ ਇਹਦਾ?
ਏਜ ਇੱਕ ਦੀ ਤੇਰਾਂ ਕੁ ਸਾਲ ਹੋਏਗੀ ਬੇਟੇ ਦੀ, ਬੇਟੀ ਦੀ ਹੋਏਗੀ ਸੱਤ ਅੱਠ ਸਾਲ।
ਇਹ
ਉਹ ਕੋ ਬਾਲ ਵਿਰੋਧੀ ਹੋ ਰਹੀ ਹੈ ਛੋਟੇ ਸੱਤ ਸਾਲ ਦੇ ਬੱਚੇ ਕੋਲ।
ਹਾਂਜੀ। ਸਰ, ਮੈਂ ਕਿਹਾ ਖੇਡ ਰਹੇ ਸੀ, ਆਹ ਗੱਲ ਮੈਂ ਕਹਿੰਦਾ ਵੀ ਖੇਡ ਰਹੇ ਸੀ ਬੱਚੇ।
ਤੇ ਕਿਸੇ ਨੇ ਰੋਕਿਆ ਨਹੀਂ ਕਿ ਇੱਧਰ ਭੱਠਾ ਚੱਲ ਰਿਹਾ ਹੈ, ਇੱਧਰ ਇਸ ਵੇਲੇ ਨਹੀਂ ਆਉਣਾ ਪਾਸੇ?
ਕਿੱਦਾਂ ਉਹ ਸਰ ਰੋਕੀਦਾ, ਬੋ- ਕਹੀਦਾ ਵਾ, ਅਚਾਨਕ ਬੱਚੇ ਆ ਗਏ ਮਗਰ ਮਾਂ ਪਿਓ ਦੇ ਗੱਲ ਤੇ ਵਾ।
ਇਹ ਹੁਣ ਜ਼ਿੰਮੇਵਾਰ ਕੌਣ ਹੈ?
ਹਾਂਜੀ।
ਜ਼ਿੰਮੇਵਾਰ ਤੁਸੀਂ ਹੋ ਜਾਂ ਹੋਰ ਕੋਈ ਹੈ?
ਨਹੀਂ, ਜ਼ਿੰਮੇਵਾਰ ਤੇ ਅਸੀਂ ਆ ਜੀ, ਅਸੀਂ ਇਹ ਕਦੋਂ ਕਰਨੇ ਨਹੀਂ ਨਹੀਂ ਆ।
ਮੰਨਦੇ ਇਹ ਚੀਜ਼ ਦੀ ਜ਼ਿੰਮੇਵਾਰੀ ਤੁਹਾਡੀ ਹੈ?
ਹਾਂਜੀ, ਅਸੀਂ ਤਾਂ ਅਸੀਂ ਤਾਂ
ਤੁਹਾਡੀ ਜ਼ਿੰਮੇਵਾਰੀ ਅੰਦਰ ਜਾਣ ਨਹੀਂ ਦੇਣਾ ਕਿਸੇ ਨੂੰ।
ਨਹੀਂ, ਵੇਖੋ, ਇੰਨੇ ਚਿਰਾਂ ਦੀ ਘਟਨਾ ਵਾਪਰ ਗਈ ਮੁੰਸੀ ਜੀ, ਤੁਸੀਂ ਮਾਲਕਾਂ ਨੂੰ ਫੋਨ ਨਹੀਂ ਕੀਤਾ?
ਕਹਿੰਦੇ ਆ ਜੀ ਉਹਨਾਂ ਨੂੰ। ਹਾਂਜੀ।
ਮਾਲਕ ਅਜੇ ਤੱਕ ਨਹੀਂ ਬੌੜੇ ਵੀ ਐਡਾ ਤਗੜਾ ਟਰਾਈ।
ਨਹੀਂ ਸਰ, ਕੀਤਾ ਮਾਲਕਾਂ ਨੂੰ ਫੋਨ ਜੀ, ਉਹ ਬਾਹਰ ਨਹੀਂ ਗਿਆ ਅਜੇ, ਪਹੁੰਚੇ ਨਹੀਂ, ਪਹੁੰਚ ਜਾਣਗੇ। ਹਾਂਜੀ।
ਅੱਗੇ ਜਿਹੜਾ ਪਹਿਲਾ ਹਾਦਸਾ ਸੀ ਉਹ ਕਿਸ ਤਰ੍ਹਾਂ ਹੱਲ ਕੀਤਾ ਸੀ ਤੁਸੀਂ?
ਕਿਹੜਾ ਜੀ?
ਅੱਗੇ ਤੋਂ ਪਹਿਲਾਂ ਪੂਰਾ ਹੋਇਆ ਸੀ ਤੇ ਹਵਾਈਆ ਇਹ ਤੋਂ ਪਹਿਲਾਂ ਪੂਰਾ ਇੱਕ ਹੋਇਆ ਸੀ, ਉਹਦਾ ਕੀ ਕੀਤਾ ਕੀਤਾ ਸੀ?
ਕਿਹੜਾ ਹਾਦਸਾ ਹੋਇਆ ਜੀ? ਨਹੀਂ ਸਰ, ਪਹਿਲਾਂ ਤਾਂ ਕੋਈ ਨਹੀਂ ਹੋਇਆ। ਨਹੀਂ, ਕਿਹੜਾ ਹੋਇਆ ਮੇਰੀ ਤੇ ਨੌਲੇਜ 'ਚ ਨਹੀਂ ਹੈ ਜੀ।
ਚਲੋ ਉਹ ਵੀ ਤੁਹਾਨੂੰ ਦਿਖਾਵਾਂਗੇ, ਉਹ ਸਾਡੇ ਕੁਛ ਹੋਰ ਹੈਗਾ।
ਉਹ ਨਹੀਂ ਮੇਰੀ ਨੌਲੇਜ 'ਚ ਕਿਹੜਾ ਹੋਇਆ ਤਾ ਜੀ,
ਓਕੇ।
ਓਕੇ, ਦਾ ਨਾਮ ਕੀ ਹੈ ਜੀ?
ਉਹ ਨਹੀਂ ਮੈਨੂੰ। ਲਖਵਿੰਦਰ ਸਿੰਘ।
ਲਖਵਿੰਦਰ ਸਿੰਘ। ਹਾਂਜੀ, ਜਿਹੜੇ ਅੱਜ ਬੱਚੇ ਦੋਨਾਂ ਦੀ ਡੈਥ ਹੋਈ, ਉਹ ਤੁਹਾਡੇ ਕੀ ਲੱਗਦੀ ਸੀ?
मेरी बेटी है।
क्या हुआ क्या?
वो मैं ट्राली लोड कर रहा था और वो भट्ठे में रहा और ट्राली लोड के, के बाहर फंदी के बाहर तो ऐसा ट्रक दीवार गिरी और हम दब गई है।
वो कितनी एज थी उसकी बच्चे की?
वो छः साल की है।
क्या नाम था उसका?
शांति।
दूसरे बच्चे का क्या नाम था?
गोपी।
वो कितनी एज का था?
वो बारह साल का है।
वो आपके साथ काम ही करते हैं जित, जिसका बच्चा था?
ना, वो पानी अपने पिताजी को देने आया था।
आपका नाम क्या है?
छोटे लाल।
उसका नाम क्या है जो लड़के का बाप है, जो छोटा बच्चा है?
उसका राजेश।
तो आप कहाँ से आए हैं?
यूपी।
यूपी से। तो और क्या, कितना टाइम हो गया आपको काम करते जहाँ पर?
काम करते चार महीना हो गई।
तो किस टाइम होया जे वाला वाकया?
हाँ?
कब डिगी द्वार जो पट?
वह ग्यारह चालीस पर।
ग्यारह चालीस। आप सरकार से क्या मांग करते हो?
सरकार से मान देखा जी, सब विचार बताई हैं, जब जस वही तस बताई हैं तब करा जी।
ठीक है। आपका नाम क्या है?
राजेश कुमार।
ਇਹ ਜੋ ਅੱਜ ਘਟਨਾ ਵਾਪਰੀ ਹੈ, ਇਸ ਸੰਬੰਧ ਵਿੱਚ ਕੀ ਕਹਿਣਾ ਚਾਹੀਏ?
कहना क्या चाहिए बाबूजी, हमको इंसाफ चाहिए ना।
नहीं, हुआ कैसे?
ये हुआ ऐसे कि बाबूजी हम काम कर रहे थे, बच्चा हमारा पानी देने गया था।
क्या क्या नाम था बच्चे का?
मैं गोपी। मैं पानी पी लिया, फिर हमने रेड़ी अपना सा रेड़ी लेके बाहर निकाल लिया, रेड़ी ईंट भर के।
हाँ। हम्म।
हम बोले बच्चा चल बाहर चलिए, तो कह रहा है चलो आगे, पीछे पीछे वो आता था, बस दीवार डिग गई अचानक में।
जब ही दीवार गिरा तो उसी टाइम अंदर कितने आदमी थे आप ਜਿਹੜੇ काम कर रहे थे?
काम करने वाले बंदे सारे मिला के तीस पैंतीस बंदे होते।
ठीक, उन उन्होंने दौड़कर अपनी जान बचाई जैसे कैसे?
नहीं, वो दूजे इधर पराई करने वाले दूजे हैं, उधर परले पासे थे।
ठीक ठीक, आप निकासी का काम कर रहे हैं?
हाँ जी।
ठीक है। आप प्रशासन से क्या कहना चाहते हो?
कहना क्या चाहते हैं बाबूजी, जो बच्चा तो हमारा चला गया, अब तो मिलना नहीं है। अब जो सरकार जो सोचेगी वही करेगी।
ठीक है। तो कितनी एज थी बच्चे की उसकी?
उसकी बारह साल।
बारह साल की, ठीक।
ਹਾਂਜੀ ਸਰ, ਜਿਹੜੀ ਅੱਜ ਇਹ ਘਟਨਾ ਵਾਪਰੀ ਭੱਠੇ ਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ?
ਇਹ ਇਨਫੋਰਮੇਸ਼ਨ ਮਿਲਣ ਤੇ ਅਸੀਂ ਆਪਣੀ ਪੁਲਿਸ ਪਾਰਟੀ ਭੇਜੀ ਸੀ, ਮੈਂ ਵੀ ਮੌਕਾ ਵੇਖ ਕੇ ਆਇਆ ਜੀ। ਇੱਕ ਗੋਪੀ ਹੈ ਬੱਚਾ ਬਾਰਾਂ ਕੁ ਸਾਲ ਦਾ, ਇਹਦੇ ਪਿਤਾ ਦਾ ਰਕੇਸ਼ ਕੁਮਾਰ ਆ। ਇੱਕ ਲੜਕੀ ਹੈ ਛੇ ਸਾਲ ਦੀ ਸ਼ਾਂਤੀ, ਇਹਦੇ ਪਿਤਾ ਦਾ ਨਾਂ ਛੋਟੂ ਲਾਲ ਹੈ, ਯੂਪੀ ਦੇ ਰਹਿਣ ਵਾਲੇ ਆ। ਇਹ ਉੱਥੇ ਲੇਬਰ ਦਾ ਕੰਮ ਕਰਦੇ ਆ ਤੇ ਭੱਠੇ ਦੇ ਵਿੱਚੋਂ ਇੱਟਾਂ ਜਿਹੜੀਆਂ ਪੱਕੀਆਂ ਬਾਹਰ ਕੱਢ ਰਹੇ ਸੀ। ਇਹਨਾਂ ਦੇ ਬੱਚੇ ਖੇਡ ਰਹੇ ਸੀ ਉੱਥੇ। ਉਹ ਬੱਚੇ ਖੇਡਦੇ ਆ, ਕੋਈ ਉੱਪਰੋਂ ਕਿਰੀ ਦੇ ਉਹ ਜਿਹੜਾ ਉਹ ਕੁਛ ਇੱਟਾਂ ਦਾ ਥੋੜ੍ਹਾ ਇੱਕ ਡਿੱਗਾ ਸਾਈਡ ਨੂੰ, ਰੇਤਲੀ ਮਿੱਟੀ ਆ ਉਹ ਜਿਹੜੀ ਲੱਗੀ ਹੁੰਦੀ ਬਾਹਰ, ਪੱਥਰ ਜਿਹਨੂੰ ਬੋਲਦੇ ਆ, ਉਹ ਡਿੱਗਣ ਡਿੱਗਣ ਕਰਕੇ ਬੱਚੇ ਥੱਲੇ ਆ ਗਏ ਉਹਦੇ। ਉਹ ਕੱਢਣ ਦੇ ਬੱਚੇ ਦੋਨੇ ਜਿਹੜੇ ਆ, ਉਹਨਾਂ ਦੀ ਮੌਤ ਹੋਣੀ ਪਾਈ ਗਈ ਹੈ। ਇਹਦੇ ਬਾਰੇ ਬਾਕੀ ਇਨਵੈਸਟੀਗੇਸ਼ਨ ਕਰ ਰਹੇ ਆ ਸਾਰੀ। ਜੋ ਵੀ ਇਨਵੈਸਟੀਗੇਸ਼ਨ ਦੌਰਾਨ ਸਾਹਮਣੇ ਆਇਆ, ਜਿਹਦੀ ਵੀ ਕੋਈ ਕਸੂਰ ਹੋਇਆ, ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊ।
ਡੈਡ ਬੋਡੀ ਇਸ ਨੂੰ ਕਿੱਥੇ?
ਡੈੱਡ ਬੋਡੀ ਜਿਹੜੀ ਅਸੀਂ ਉਹ ਮੋਰਚਰੀ 'ਚ ਭੇਜਤੀ ਆ, ਤਾਂ ਪੋਸਟਮਾਰਟਮ ਕਰਾਵਾਂਗੇ ਸਾਰਾ ਜੀ, ਉਹਦੇ ਮੁਤਾਬਕ ਪ੍ਰੋਪਰ ਕਾਰਵਾਈ ਕਾਨੂੰਨ ਅਨੁਸਾਰ ਕੀਤੀ।
ਉਹਦੀ ਮਾਤਾ ਵੱਲੋਂ ਕਿਹਾ ਗਿਆ ਇਹ ਬੱਚਾ ਸਾਡਾ ਉੱਥੇ ਕੰਮ ਕਰਦਾ ਸੀ, ਤਿੰਨ ਸੌ ਰੁਪਏ ਦਿਹਾੜੀ ਲੈਂਦਾ ਸੀ ਇਹਦੇ ਵਿੱਚ।
ਇਹਦੇ ਬਾਰੇ ਵੀ ਮੈਂ ਸਾਰਾ ਵੈਰੀਫਾਈ ਕਰੂੰਗਾ। ਵੈਰੀਫਾਈ ਕਰਨ ਤੋਂ ਬਾਅਦ ਜੋ ਵੀ ਹੋਏਗਾ ਸਾਹਮਣੇ ਤੱਥ ਆਉਣਗੇ, ਉਹਨਾਂ ਮੁਤਾਬਕ ਕਾਰਵਾਈ ਕੀਤੀ ਜਾਊ।
ਇੱਕ ਜਿਹੜੇ ਉਸੇ ਲੇਬਰ ਵਾਲੇ, ਉਹਨਾਂ ਨੇ ਕਿਹਾ ਸੀ ਕਿ ਭੱਠੇ ਦੀਆਂ ਸਾਰੀਆਂ ਦੀਵਾਰਾਂ ਜਿਹੜੀਆਂ ਉਹ ਅਹ, ਅਹ, ਫੁੱਟੀਆਂ ਹੋਈਆਂ ਵਾ ਤੇ ਕਈ ਵਾਰ ਮਾਲਕ ਨੂੰ ਕਿਹਾ ਗਿਆ ਗਿਆ ਕਿ ਇਹਨੂੰ ਠੀਕ ਕਰਵਾਇਆ ਜਾਵੇ।
ਇਹ ਸਾਰਾ ਹੀ ਡਿਪਾਰਟਮੈਂਟ ਜਿਹੜੇ ਸੰਬੰਧਿਤ ਡਿਪਾਰਟਮੈਂਟ, ਉਹਨਾਂ ਤੋਂ ਪੁੱਛਿਆ ਜਾਊਗਾ। ਇਹਨਾਂ ਦੀ ਐਨਓਸੀ ਹੁੰਦੀਆਂ ਨੇ, ਉਹ ਅਸੀਂ ਵੈਰੀਫਾਈ ਕਰਾਂਗੇ ਵੀ ਕੀ ਕੀ ਵੈਰੀਫਿਕੇਸ਼ਨ ਦੌਰਾਨ ਕੀ ਕਮੀ ਪਾਈ ਗਈ ਸੀ ਉਹਨੂੰ, ਉਹ ਜਿਹੜੀ ਆ ਉਹ ਸਾਰਾ ਉਹਨਾਂ ਦਾ ਵੈਰੀਫਾਈ ਕਰਕੇ ਜੋ ਤਫਤੀਸ਼ ਦੇ ਦੌਰਾਨ ਸਾਹਮਣੇ ਆਊਗਾ, ਉਹਦੇ ਮੁਤਾਬਕ ਕਾਰਵਾਈ ਕੀਤੀ।
ਉਹ ਭੱਠੇ ਦਾ ਨਾਮ ਕੀ ਹੈ?
ਚੀਮਾ ਬ੍ਰਿਕ।